ਪਤਾ ਲੱਗਾ ਮੱਸਾ ਜਦੋਂ ਗਿਆ ਮਾਰਿਆ, ਮੱਚ ਗਈ ਸੀ ਉੱਥੇ ਹਾਰਿਆ ਤੇ ਪਾਰਿਆ। ਬੇਗਮ ਨੂੰ ਦੱਸਦੇ ਆ ਗੱਲ ਭੱਜ ਕੇ, ਲੈ ਗਿਆ ਮੱਸੇ ਦਾ ਸਿੰਘ ਸਿਰ ਵੱਢ ਕੇ। ਗਏ ਨਾ ਪਛਾਣੇ ਪਹਿਰੇਦਾਰਾਂ ਕੋਲੋਂ ਲੰਘੇ ਸੀ, ਮੋਹਰਾਂ ਵਾਲੇ ਥੈਲੇ ਮੋਢਿਆਂ ਤੇ ਟੰਗੇ ਸੀ। ਅੱਗੇ ਬੈਠਾ ਮੱਸਾ ਦਾਰੂ ਨਾਲ ਰੱਜ ਕੇ, ਲੈ ਗਿਆ ਮੱਸੇ ਦਾ ਸਿੰਘ ਸਿਰ ਵੱਢ ਕੇ। ਕਹਿੰਦੇ ਅਸੀਂ ਚੌਧਰੀ ਹਾਂ ਆਏ ਪੱਟੀ ਤੋਂ, ਮਾਮਲਾ ਤੁਹਾਡੇ ਲਈ ਲਿਆਏ ਪੱਟੀ ਤੋਂ। ਮੋਹਰਾਂ ਵਾਲੇ ਥੈਲੇ ਤੁਹਾਡੇ ਕੋਲ ਛੱਡ ਕੇ, ਲੈ ਗਿਆ ਮੱਸੇ ਦਾ ਸਿੰਘ ਸਿਰ ਵੱਢ ਕੇ। ਜਦੋਂ ਮੱਸਾ ਵੇਖਣ ਲਈ ਹੋਇਆ ਅੱਗੇ ਹੀ, ਕੌਤਕ ਨਵੇਂ ਹੀ ਉਹ ਵਿਖਾਉਣ ਲੱਗੇ ਸੀ। ਇੱਕ ਸਿੰਘ ਆਇਆ ਤਲਵਾਰ ਕੱਢ ਕੇ, ਲੈ ਗਿਆ ਮੱਸੇ ਦਾ ਸਿੰਘ ਸਿਰ ਵੱਢ ਕੇ। ਵੱਢ ਦਿੱਤਾ ਸਿਰ ਤਲਵਾਰ ਮਾਰ ਕੇ, ਫਿਰ ਉੱਚੀ ਦੇਣੀ ਬੋਲਦੇ ਆ ਲਲਕਾਰ ਮਾਰ ਕੇ। ਫਿਰ ਉਹ ਦੱਸਦੇ ਅਸੀਂ ਸਿੰਘ ਹਾਂ ਜੈਕਾਰੇ ਛੱਡ ਕੇ, ਲੈ ਗਿਆ ਮੱਸੇ ਦਾ ਸਿੰਘ ਸਿਰ ਵੱਢ ਕੇ। ਬੰਦ ਹੋਏ ਨਾਚ ਸਭ ਭੱਜ ਸੀ ਤੁਰੇ, ਇੱਕ ਦੂਜੇ ਪਿੱਛੇ ਲੱਗ ਸੀ ਤੁਰੇ। ਕਈਆਂ ਬਚਾਈ ਜਾਨ ਝੋਲੀ ਅੱਡ ਕੇ, ਲੈ ਗਿਆ ਮੱਸੇ ਦਾ ਸਿੰਘ ਸਿਰ ਵੱਢ ਕੇ। ਫਿਰ ਉਹ ਜਾ ਕੇ ਘੋੜਿਆਂ ਤੇ ਚੜ੍ਹ ਗਏ, ਬਣ ਕੇ ਤੂਫਾਨ ਬੇਲਿਆਂ 'ਚ ਵੜ ਗਏ। ਮੱਸੇ ਦਾ ਉਹ ਸਿਰ ਲੈ ਗਏ ਨਾਲ ਨੇਜੇ ਉੱਤੇ ਗੱਡ ਕੇ, ਲੈ ਗਿਆ ਮੱਸੇ ਦਾ ਸਿੰਘ ਸਿਰ ਵੱਢ ਕੇ। ਜਿਹੜਾ ਮੱਸਾ ਸੀ ਉਹ ਗਿਆ ਹੰਕਾਰਿਆ, ਉਸੇ ਦੇ ਹੰਕਾਰ ਨੂੰ ਉਹਨੂੰ ਮਾਰਿਆ। ਲਿਆ ਉਹਦਾ ਧੜ ਗੱਡੇ ਉੱਤੇ ਲੱਦ ਕੇ, ਲੈ ਗਿਆ ਮੱਸੇ ਦਾ ਸਿੰਘ ਸਿਰ ਵੱਢ ਕੇ, ਲੈ ਗਿਆ ਮੱਸੇ ਦਾ ਸਿੰਘ ਸਿਰ ਵੱਢ ਕੇ।